ਤੇ ਮੁਕਾਬਲਾ ਅੱਜ ਦਿਖ ਰਿਹਾ ਤਿੰਨ ਧਿਰੀ। ਜਦੋਂ 20 ਤੱਕ ਜਾਣਾ ਨਾ, ਮੁਕਾਬਲਾ ਚਾਰ ਕੋਨਾ ਹੋ ਜਾਣਾ। ਚੌਥਾ ਪਲੇਅਰ ਹੁਣ ਤੁਸੀਂ ਪੁੱਛੋਗੇ ਕੌਣ ਆ ਰਿਹਾ? ਬਾਦਲ ਪਰਿਵਾਰ ਵਾਸਤੇ, ਸੁਖਬੀਰ ਸਿੰਘ ਹੋਰਾਂ ਵਾਸਤੇ ਆਪਣੇ ਵੋਟਰਾਂ ਨੂੰ ਡਿੰਪੀ ਵਾਲੀ ਬੱਸ ਨਾਲੋਂ ਵਧੀਆ ਬੱਸ ਨਹੀਂ ਮਿਲਣੀ ਚੜਾਉਣ। ਅਗਰ ਉਹ manpreet singh badal ਦੇ ਟਰਾਲੀ ਦੇ ਵਿੱਚ ਚੜਾ ਦਿੰਦੇ ਨੇ ਨਾ ਆਪਣੇ ਵੋਟਰ, ਕਿ ਡਿੰਪੀ ਨੂੰ 27 ਚ ਦੁਬਾਰਾ ਘਰ ਵਾਪਸੀ ਕਰਵਾਈ ਜਾ ਸਕਦੀ ਹੈ। ਉਹ ਵੀ ਜਿਵੇਂ ਰਾਣਾ ਗੁਰਜੀਤ ਸਿੰਘ ਜੱਫੀ ਪਾਉਂਦਾ ਤੇ ਲੋਕਾਂ ਨੂੰ ਭੁਲੋ ਲੈਂਦਾ, ਤੇ ਇਸੇ ਤਰ੍ਹਾਂ ਹੀ ਦੀ ਜੱਫੀ ਅੰਮ੍ਰਿਤਾ ਵੜਿੰਗ ਕੋਲ ਵੀ ਹੈ। ਭਾਵੇਂ ਕਿ akali dal ਤਿੰਨੇ ਚਾਰੇ ਸੀਟਾਂ ਦੇ ਉੱਤੇ ਬਹੁਤ ਸਾਇਲੈਂਟ ਬੈਠਾ ਜੀ, ਬਹੁਤ ਖੁੱਲ੍ਹ ਕੇ ਕਿਸੇ ਨਾਲ ਗੱਲ ਨਹੀਂ ਕਰਦਾ। ਇੱਕੋ ਹਲਕਾ ਏ ਡੇਰਾ ਬਾਬਾ ਨਾਨਕ, ਜਿੱਥੇ ਸ਼੍ਰੋਮਣੀ akali dal ਦਾ ਸਿਪਾਹੀ, ਸ਼੍ਰੋਮਣੀ akali dal ਦਾ ਜਰਨੈਲ aam adami party ਦੇ ਬੇੜੇ 'ਚ ਤੁਲਣ ਨੂੰ ਤਿਆਰ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ। ਪੰਜਾਬ ਦੇ ਵਿੱਚ ਜ਼ਿਮਨੀ ਚੋਣਾਂ ਨੇ ਤੇ ਚੁਣਾਵੀ ਮੈਦਾਨ ਭਖਿਆ ਹੋਇਆ ਹੈ। ਕੋਰੀਆਂ ਕਰਾਰੀਆਂ ਸਾਡੇ ਪ੍ਰੋਗਰਾਮ ਦਾ ਨਾਮ ਤੇ ਗੱਲਾਂ ਵੀ ਅੱਜ ਕੋਰੀਆਂ ਤੇ ਕਰਾਰੀਆਂ ਹੋਣਗੀਆਂ। ਬਾਈ ਹਰਵਿੰਦਰ ਜੀ ਸਾਡੇ ਨਾਲ ਨੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਅੱਜ ਗੱਲਬਾਤ ਗਿੱਦੜਬਾਹੇ ਦੀ ਤੇ ਡੇਰਾ ਬਾਬਾ ਨਾਨਕ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ?
ਸਤਿ ਸ਼੍ਰੀ ਅਕਾਲ ਕਰਨ ਜੀ, ਬਹੁਤ ਵਧੀਆ।
ਗਿੱਦੜਬਾਹੇ ਬਹੁਤ ਚਰਚਿਤ, ਸਾਰਿਆਂ ਦਾ ਜ਼ੋਰ ਲੱਗਾ ਹੋਇਆ। bhagwant mann ਸਾਹਿਬ ਨੇ ਤਿਆਰੀ ਕਹਿੰਦੇ 7-8 ਮਹੀਨੇ ਪਹਿਲਾਂ ਹੀ ਕਰਤੀ ਸੀਗੀ, ਤਾਂ ਇੱਕ ਵਾਸ਼ਿੰਗ ਮਸ਼ੀਨ ਮੰਗਾਈ, ਉਹ 'ਚ dimpy dhillon ਹੋਣਾਂ ਨੂੰ ਇਮਾਨਦਾਰੀ ਦਾ ਸਰਟੀਫਿਕੇਟ ਦਿੱਤਾ ਤੇ ਟਿਕਟ ਦਿੱਤੀ। ਕੀ ਲੱਗਦਾ ਵੀ ਗਿੱਦੜਬਾਹੇ ਦੀ ਗਿੱਦੜ ਸਿੰਗੀ ਕਿਹਦੇ ਹੱਥ ਲੱਗੀ? ਲੋਕਾਂ ਦਾ ਮਨ ਕੀ ਪੜ੍ਹ ਪਾਏ ਹੋ? ਸਿਆਸੀ ਚਾਲਬਾਜ਼ੀਆਂ ਕੀ ਸਮਝ ਪਾਏ ਹੋ?
ਕਰਨ ਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ।
ਜੀ।
ਹੁਣ ਦੂਜਾ ਗੱਲ ਹੈ ਵੀ ਗਿੱਦੜਬਾਹੇ ਦੀ ਗੱਲ ਜਿਹੜੀ ਕਰ ਰਹੇ ਹੋ, ਜਦੋਂ 2022 ਦੀਆਂ ਆਪਾਂ ਵਿਧਾਨ ਸਭਾ ਦੀਆਂ ਚੋਣਾਂ ਦੇਖਦੇ ਆ ਨਾ, ਤਾਂ ਉਹਦੇ ਵਿੱਚ ਤਿੰਨ ਕੇ ਹਲਕੇ ਸਾਰੇ ਮਾਲਵੇ 'ਚ ਇਦਾਂ ਦੇ ਸੀ ਜਿਨ੍ਹਾਂ ਤੇ ਝਾੜੂ ਨਹੀਂ ਸੀ ਚੱਲਿਆ।
ਹੂੰ ਹਾਂ, ਹਾਂ,
ਪਹਿਲਾ ਸੀਗਾ ਅਬੋਹਰ, ਦੂਜਾ ਸੀ ਗਿੱਦੜਬਾਹਾ ਤੇ ਤੀਜਾ ਸੀ ਸਰਦਾਰ ਮਨਪ੍ਰੀਤ ਸਿੰਘ ਆਲੀ ਵਾਲਾ ਦਾਖਾ।
ਹੂੰ ਹੂੰ ਦਾਖਾ ਜੀ। ਜੀ।
ਬਾਕੀ ਲਗਭਗ ਸਾਰੇ ਮਾਲਵੇ ਦੇ ਵਿੱਚ ਝਾੜੂ ਫਿਰਿਆ ਸੀ।
ਹੂੰ
ਹੁਣ ਗਿੱਦੜਬਾਹੇ ਦਾ ਦੇਖੋ ਸਭ ਤੋਂ ਵੱਡੀ ਚੀਜ਼, ਗਿੱਦੜਬਾਹਾ ਤੇ ਲੰਬੀ ਦੋਏ ਨਾ ਬਾਦਲਾਂ ਦੇ ਹਲਕੇ ਨੇ, ਬਾਦਲ ਪਰਿਵਾਰ ਦੇ।
ਹੂੰ ਹੂੰ
ਤੇ ਗਿੱਦੜਬਾਹੇ ਦੇ ਵਿੱਚ ਡਿੰਪੀ ਹਾਰ ਰਿਹਾ ਹੈ ਲਗਭਗ 1200-1300 ਵੋਟ ਨਾਲ,
ਹੂੰ ਹੂੰ
ਤੇ parkash singh badal ਲੰਬੀ ਚੋਂ ਹਾਰ ਰਹੇ ਨੇ 12,000 ਵੋਟ ਦੇ ਨਾਲ ਲਗਭਗ।
ਹੂੰ
ਇਹਦਾ ਮਤਲਬ ਡਿੰਪੀ 'ਚ ਕੁਛ ਤੇ ਹੈ।
ਹੂੰ
ਅੱਛਾ, ਉਸ ਤੋਂ ਅਗਲੀ ਗੱਲ ਚੱਲੋ, ਜਿਹੜਾ ਗਿੱਦੜਬਾਹਾ ਏ, ਜਦੋਂ ਪੰਜਾਬ ਦੇ ਵਿੱਚ ਸਾਰੇ ਵਿੱਚ ਹਨੇਰੀ ਚੱਲੀ ਝਾੜੂ ਦੀ, ਤਾਂ ਉੱਥੇ ਗਿੱਦੜਬਾਹੇ ਤੋਂ ਜਿਹੜਾ ਪ੍ਰਿਤਪਾਲ ਸ਼ਰਮਾ ਜੀ ਗਿੱਦੜਬਾਹੇ ਤੋਂ ਭੱਜੇ ਆ, ਭਾਜਪਾ 'ਚ ਗਏ ਨੇ, ਉਹ ਤੀਜੇ ਨੰਬਰ ਤੇ ਰਹੇ।
ਹੂੰ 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 ਹੂੰ
ਸੋਚਣ ਵਾਲੀ ਗੱਲ ਇਹ ਆ ਵੀ ਸਾਰੇ ਪੰਜਾਬ 'ਚ ਝਾੜੂ ਦੀ ਹਨੇਰੀ ਚੱਲਦੀ ਆ, ਬਦਲਾਅ ਦਾ ਚੱਕਰ ਹੈ, ਲੇਕਿਨ ਗਿੱਦੜਬਾਹੇ ਤੋਂ ਝਾੜੂ ਤੀਜੇ ਨੰਬਰ ਤੇ। ਸੋ ਇੰਟਰਸਟਿੰਗ ਮੁਕਾਬਲਾ ਹੈ ਤੇ ਅੱਜ ਉੱਥੇ ਲਗਭਗ ਮੇਰਾ ਖਿਆਲ ਆ 1,70,000 ਵੋਟਰ ਹੈ ਟੋਟਲ, ਤੇ ਉਹਦੇ ਵਿੱਚੋਂ ਜੇ 70, 72, 75% ਵੋਟ ਪੈਂਦੀ ਹੈ ਤਾਂ 1,20,000 ਵੋਟ ਭੁਗਤਣ ਦੀ ਸੰਭਾਵਨਾ ਹੈ। ਤੇ ਮੁਕਾਬਲਾ ਅੱਜ ਦਿਖ ਰਿਹਾ ਤਿੰਨ ਧਿਰੀ, ਜਿਹਦੇ ਚ dimpy dhillon ਨੇ, ਜਿਹਦੇ ਵਿੱਚ ਭੈਣ ਅਮਰਤਾ ਵੜਿੰਗ ਨੇ ਤੇ ਤੀਜੇ ਹੈਗੇ ਨੇ ਆਪਣੇ manpreet singh badal। ਪਰ ਕਰਨ ਜੀ, ਇਹ ਹੈਗੀ 13 ਤਰੀਕ ਦੀ ਗੱਲ, ਆਪਾਂ ਖੜੇ ਹਾਂ 13 ਚ, ਇਹ ਅੱਜ ਸੀ। ਜਦੋਂ 20 ਤੱਕ ਜਾਣਾ ਨਾ, ਮੁਕਾਬਲਾ ਚਾਰ ਕੋਨਾ ਹੋ ਜਾਣਾ। ਚੌਥਾ ਪਲੇਅਰ ਹੁਣ ਤੁਸੀਂ ਪੁੱਛੋਗੇ ਕੌਣ ਆ ਰਿਹਾ?
ਹਾਂ, ਬਿਲਕੁਲ ਪੁੱਛਾਂਗੇ ਜੀ।
ਉਹ ਹੈ ਸੁਖਰਾਜ। ਸੁਖਰਾਜ ਨੇ ਅੱਜ ਤੋਂ ਬਾਅਦ ਅੱਪ ਹੋਣਾ। ਉਹਦੀ ਕੱਲ੍ਹ ਪਰਸੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਚੱਲੀ, ਜਿਸ ਦੇ ਵਿੱਚ ਉਹ ਭਾਵੁਕ ਹੋ ਗਿਆ। ਉਸ ਇੰਟਰਵਿਊ ਤੋਂ ਬਾਅਦ ਉੱਥੇ ਦੇ ਸਮੀਕਰਨ ਚੇਂਜ ਹੋਣ ਲੱਗੇ ਨੇ। ਸੋ ਇਹ ਮੁਕਾਬਲਾ ਚਾਰ ਧਿਰੀ ਹੋ ਜਾਏਗਾ। ਜੇ 1,20,000 ਵੋਟ ਪੈਂਦੀ ਹੈ ਤਾਂ ਜਿਸ ਬੰਦੇ ਕੋਲ 40,000 ਵੋਟ ਆ ਗਈ, 40, 42, 45, ਜਿੱਤ ਉਹਦੀ ਪੱਕੀ ਹੈ। ਦੇਖੋ, ਅਜੇ 20 ਤਰੀਕ ਤੱਕ ਸਮੀਕਰਨ ਬਦਲਣੇ ਨੇ, ਬਹੁਤ ਕੁਝ ਬਦਲਣਾ, ਬਹੁਤ ਕੁਝ ਹੋਣਾ। ਪਰ ਮੈਂ ਇੱਕ ਗੱਲ ਮੰਨਦਾ ਵੀ ਡਿੰਪੀ ਕੋਲ ਕੋਈ ਨਾ ਕੋਈ ਉੱਥੇ ਐਜ ਜ਼ਰੂਰ ਹੈਗਾ। ਉਹ ਐਜ ਹੋਣ ਦਾ ਕਾਰਨ ਇਹ ਆ ਵੀ ਉੱਥੇ akali dal ਦਾ ਵੋਟਰ ਬਹੁਤ ਹੈ। akali dal ਹੁਣ ਉੱਥੇ ਡਿਸਾਈਡਿੰਗ ਫੈਕਟਰ akali dal ਹੈ। ਅਕਾਲੀ ਵੋਟਰ ਕਿਹੜੀ ਟਰੱਕ 'ਚ ਚੜ੍ਹਦੇ ਨੇ, ਕਿਹੜੀ ਟਰਾਲੀ 'ਚ ਚੜ੍ਹਦੇ ਨੇ, ਉਹ akali dal ਸੋਚਦਾ। akali dal ਕੋਲ ਵੀ ਉੱਥੇ ਦੋ ਪ੍ਰਕਾਰ ਦਾ ਵੋਟਰ ਹੈ, ਇੱਕ ਪੰਥਕ ਵੋਟਰ ਹੈ ਤੇ ਇੱਕ ਵੋਟਰ ਆ ਉੱਥੇ ਸ਼੍ਰੋਮਣੀ akali dal ਦੇ ਜਿਹੜੇ ਕੋਰ ਵੋਟਰ ਆ, ਜਿਨ੍ਹਾਂ ਨੂੰ ਬਾਦਲ ਪਰਿਵਾਰ ਦਾ ਵੋਟਰ ਹੈ। ਹੁਣ ਬਾਦਲ ਪਰਿਵਾਰ ਦੀ ਸਮੱਸਿਆ ਵੀ ਉਹ ਆਪਣੇ ਵੋਟਰ ਨੂੰ ਕਿੱਧਰ ਚੜਾਵੇ। ਜਿਹੜਾ ਤਾਂ ਪੰਥਕ ਵੋਟਰ ਹੈ, ਉਹ ਤਾਂ ਜ਼ਿਆਦਾ ਚਾਂਸ ਹੈ ਵੀ ਸੁਖਰਾਜ ਵਾਲੇ ਪਾਸੇ ਟਿਲਟ ਕਰੂਗਾ ਅੱਜ ਤੋਂ ਬਾਅਦ। ਹੁਣ ਹੈਗਾ ਇਹ ਜਿਹੜਾ akali dal ਦਾ ਨਿੱਜੀ ਵੋਟਰ ਹੈ, ਬਾਦਲ ਪਰਿਵਾਰ ਦਾ ਵੋਟਰ ਹੈ। ਹੁਣ ਬਾਦਲਾਂ ਨੂੰ ਕਿਹੜਾ ਸੂਟ ਕਰਦਾ ਇਹਨਾਂ ਚੋਂ? ਬਹੁਤੇ ਲੋਕਾਂ ਦੀ ਭਾਵਨਾ ਇਹ ਆ ਕਿ manpreet singh badal suit ਕਰਨਗੇ।
ਬਿਲਕੁਲ, ਜਦੋਂ parkash singh badal ਹੋਰੀ ਅਕਾਲ ਚਲਾਣਾ ਕਰ ਗਏ, ਉਦੋਂ ਇੱਕ ਜੱਫੀ ਬੜੀ ਚਰਚਿਤ ਰਹੀ ਗਿੱਦੜਬਾਹੇ 'ਚ ਦੋਵੇਂ ਭਰਾਵਾਂ ਦੀ, ਤੇ ਉਹਨੇ ਗਿੱਦੜਬਾਹੇ ਦੇ ਲੋਕਾਂ ਦੇ ਮਨ 'ਚ ਬਣਾਤੀ ਵੀ ਆਪਣੇ ਆਪਣੇ ਭੱਜੀਆਂ ਬਾਹਾਂ ਕਹਿੰਦੇ ਗਲ ਨੂੰ ਪੈ ਗਈਆਂ। ਉਹ ਚੀਜ਼ਾਂ ਹਜੇ ਵੀ ਉੱਥੇ ਡਿਸਕਸ ਹੋ ਰਹੀਆਂ ਵੀ ਆਪਣੇ ਤਾਂ ਆਪਣੇ ਹੀ ਹੁੰਦੇ ਆ, ਵੱਡੇ ਬਾਦਲ ਦੇ ਸਤਿਕਾਰ ਦੇ ਵਿੱਚ ਸ਼ਾਇਦ ਮਨਪ੍ਰੀਤ ਬਾਦਲ ਨੂੰ ਵੋਟਾਂ ਪੈ ਜਾਣ।
ਦੇਖੋ, ਇਹ ਹੋ ਸਕਦਾ ਸੰਭਾਵਨਾਵਾਂ ਤੋਂ ਕਦੇ ਵੀ ਪੋਲਿਟਿਕਸ ਇੱਦਾਂ ਦਾ ਵੀ ਚੀਜ਼ ਹੈ ਵੀ ਇਹਦੇ 'ਚ ਹੈ ਉਹ ਨਹੀਂ ਕੋਈ, ਆਪਾਂ ਪ੍ਰੈਡਿਕਸ਼ਨਸ ਬਹੁਤੀਆਂ ਕਰੇ ਨਹੀਂ ਸਕਦੇ। ਪਰ ਜਿੱਥੇ ਤੱਕ ਮੇਰਾ ਮੰਨਣਾ ਹੈ, ਬਾਦਲ ਪਰਿਵਾਰ ਵਾਸਤੇ, ਸੁਖਬੀਰ ਸਿੰਘ ਹੋਰਾਂ ਵਾਸਤੇ ਆਪਣੇ ਵੋਟਰਾਂ ਨੂੰ ਡਿੰਪੀ ਵਾਲੀ ਬੱਸ ਨਾਲੋਂ ਵਧੀਆ ਬੱਸ ਨਹੀਂ ਮਿਲਣੀ ਚੜਾਉਣ ਨੂੰ।
ਅਗਰ ਉਹ manpreet singh badal ਦੇ ਟਰਾਲੀ ਦੇ ਵਿੱਚ ਚੜ੍ਹਾ ਦਿੰਦੇ ਨੇ ਨਾ ਆਪਣੇ ਵੋਟਰ, ਤਾਂ ਕੱਲ੍ਹ ਨੂੰ ਇਹਨਾਂ ਦਾ ਸਮਝੌਤਾ ਤਾਂ ਹੋਣਾ ਹੈ ਭਾਜਪਾ ਦੇ ਨਾਲ, ਤੇ ਉਹ ਭਾਜਪਾ ਵੱਡੀ ਧਿਰ ਬਣੇਗੀ। ਸੋ ਉੱਥੇ ਬਾਦਲ ਪਰਿਵਾਰ ਦਾ ਵੋਟਰ ਆ ਨਾ, ਜਿਹੜਾ ਨਿੱਜੀ ਵੋਟਰ ਆ, ਉਹ ਡਿੰਪੀ ਵੱਲ ਜਾਏਗਾ, ਕਿਉਂਕਿ ਡਿੰਪੀ ਨੂੰ 27 ਚ ਦੁਬਾਰਾ ਘਰ ਵਾਪਸੀ ਕਰਵਾਈ ਜਾ ਸਕਦੀ ਹੈ ਅਗਰ akali dal ਦੇ ਵਿੱਚ ਕੁਛ ਵੱਡਾ ਹੋਵੇ।
ਤੁਹਾਨੂੰ ਲੱਗਦਾ ਹੈ ਕਿ dimpy dhillon ਜਿਹੜੇ ਵੋਟਰਾਂ ਦੀਆਂ ਸੀਟ ਵਾਲੀ ਬੱਸ ਜਿੱਤ ਕੇ ਵਾਪਸ akali dal ਆ ਜਾਣਗੇ, ਯਾਰੀ ਪਕਾ ਲੈਣਗੇ?
ਨਹੀਂ, ਅਜੇ ਤਾਂ ਨਹੀਂ ਆਉਣਗੇ। 27 ਦੇ ਵਿੱਚ ਉਹ ਸਣੇ ਟਰਾਲੀ ਆਪਣੀ ਜੋੜ ਕੇ ਦੁਬਾਰਾ akali dal 'ਚ ਆ ਸਕਦੇ ਆ। ਸੋ ਮੇਰਾ ਖਿਆਲ ਹੈ ਵੀ ਜਿਹੜਾ ਗਿੱਦੜਬਾਹੇ ਦੀ ਗਿੱਦੜ ਸਿੰਗੀ ਹੈ, ਇਸ ਟਾਈਮ ਉਹ ਡਿੰਪੀ ਵਾਲੇ ਪਾਸੇ ਨੂੰ ਥੋੜ੍ਹੀ ਜਿਹੀ ਝੁਕੀ ਹੋਈ ਹੈ। ਅਜੇ 20 ਤਰੀਕ ਦੂਰ ਹੈ, 20 ਤੱਕ ਕੀ ਸਮੀਕਰਨ ਬਣਦੇ ਨੇ। ਜਿਵੇਂ manpreet singh badal ਕਹਿੰਦਾ ਮੈਂ BSF 'ਚ ਭਰਤੀ ਕਰਾਊਂ, ਮੈਂ CRPF 'ਚ ਭਰਤੀ ਕਰਾਊਂ, ਉਹ ਕਿੰਨਾ ਕੁ ਸੰਨ ਲਾਇਆ ਜਾਂਦਾ ਉਹ ਵੱਖਰੀ ਗੱਲ ਹੈ। ਪਰ ਕਮਜ਼ੋਰ ਕੈਂਡੀਡੇਟ ਉੱਥੇ ਅੰਮ੍ਰਿਤਾ ਵੜਿੰਗ ਵੀ ਹੈ ਨਹੀਂ। ਅੰਮ੍ਰਿਤਾ ਵੜਿੰਗ ਦੀ ਜਿਹੜੀ ਬੋਲਬਾਣੀ ਆ, ਜਿਹੜੀ ਉਹਦੀ ਭਾਸ਼ਣ ਕਲਾ ਜਾਂ ਲੋਕਾਂ ਨਾਲ ਵਿਚਰਨਾ, ਉਹ ਕਮਾਲ ਦਾ। ਉਹਦੇ ਕੋਲ ਵੀ ਨਾ ਰਾਣਾ ਗੁਰਜੀਤ ਸਿੰਘ ਵਾਲੀ ਜੱਫੀ ਹੈ। ਉਹ ਵੀ ਜਿਵੇਂ ਰਾਣਾ ਗੁਰਜੀਤ ਸਿੰਘ ਜੱਫੀ ਪਾਉਂਦਾ ਤੇ ਲੋਕਾਂ ਨੂੰ ਭੁਲੋ ਲੈਂਦਾ, ਤੇ ਇਸੇ ਤਰ੍ਹਾਂ ਹੀ ਦੀ ਜੱਫੀ ਅੰਮ੍ਰਿਤਾ ਵੜਿੰਗ ਕੋਲ ਵੀ ਹੈ। ਉਹ ਵੀ ਪਿੰਡਾਂ ਦੀਆਂ ਲੇਡੀਜ਼ ਨੂੰ ਇੱਦਾਂ ਮਿਲਦੀ ਹੈ ਜਾ ਕੇ ਜਿਵੇਂ ਉਹਨਾਂ ਦੀ ਸਕੀ ਧੀ ਹੁੰਦੀ ਹੈ, ਭੈਣ ਹੁੰਦੀ ਹੈ। ਬਹੁਤ ਕਮਾਲ ਦੀ ਉਹਦੀ।
ਇੱਕ ਸੱਥ 'ਚ ਬੈਠੇ ਉੱਥੇ ਨਾ ਇੰਟਰਵਿਊ ਸੁਣੀ ਜਾਂਦੇ ਸੀਗੇ ਅੰਮ੍ਰਿਤਾ ਵੜਿੰਗ ਦੀ, ਕਹਿੰਦਾ ਜਦੋਂ ਰਾਣੀ ਰਾਜਾ ਜੀ ਰਾਜਾ ਜੀ ਕਰਦੀ ਨਾ, ਅਸੀਂ ਪਤਾ ਨਹੀਂ ਕਾਹਨੂੰ ਖੁਸ਼ ਹੋ ਜਾਂਦੇ।
ਮੇਰਾ ਖਿਆਲ ਹੈ ਕਰਨ ਤੂੰ ਵੀ ਫੀਲਿੰਗਾਂ ਲੈਣ ਲੱਗ ਗਿਆ। ਚਲੋ ਇਹ ਵਧੀਆ ਗੱਲ ਹੈ, ਆਪਣੇ ਘਰ ਵਾਲੇ ਨੂੰ ਵਧੀਆ ਤਰੀਕੇ ਨਾਲ, ਵਧੀਆ ਸਲੀਕੇ ਨਾਲ ਸੰਬੋਧਨ ਹੋਣਾ। ਇਹ ਇੱਕ ਸੁਘੜ ਜਿਹੜੀ ਜਨਾਨੀ ਹੁੰਦੀ ਹੈ ਨਾ, ਉਹਦੀ ਪਹਿਚਾਣ ਹੈ। ਉਹ ਆਪਣੇ ਮਤਲਬ ਕਿ ਜੀਵਨ ਪਾਰਟਨਰ ਨੂੰ ਇੱਕ ਅੱਛੇ ਸ਼ਬਦਾਂ ਨਾਲ ਸੰਬੋਧਨ ਕਰਕੇ ਆਪ ਵੀ ਜਸ ਖੱਟਦੀ ਹੈ ਤੇ ਆਪਣੇ ਘਰ ਵਾਲੇ ਦਾ ਵੀ ਜਸ ਵਧਾਉਂਦੀ ਹੈ।
ਉੱਥੇ ਕਹਿੰਦੇ ਵੀ ਘਰਾਂ 'ਚ ਉਦਾਹਰਨਾਂ ਦਿੰਦੇ, ਦੇਖ ਅੰਮ੍ਰਿਤਾ ਵੜਿੰਗ ਕਿੰਨੇ ਪਿਆਰ ਨਾਲ ਬੁਲਾਉਂਦੀ, ਜਦੋਂ ਘਰੇ ਲੜਾਈ ਹੋ ਜਾਵੇ ਨਾਲ ਹੀ ਝੱਟ ਇੰਟਰਵਿਊ ਦਿਖਾ ਦਿੰਦੇ, ਦੇਖੋ ਕਿੰਨੇ ਪਿਆਰ ਨਾਲ ਰਹਿੰਦੇ, ਤੂੰ ਸਾਡੇ ਨਾਲ ਕਾਹਨੂੰ ਰਹਿੰਦੀ।
ਨਹੀਂ ਚਲੋ ਇਹ ਵੀ ਵਧੀਆ ਪੋਜ਼ੀਟਿਵ ਗੱਲ ਹੈ। ਦੇਖੋ ਜੇ ਕਿਸੇ ਪਾਸੇ ਤੇ ਵੀ ਕੋਈ ਚੰਗੀ ਗੱਲ ਮਿਲਦੀ ਹੈ ਤਾਂ ਐਕਸੈਪਟ ਕਰ ਲੈਣੀ ਚਾਹੀਦੀ ਹੈ। ਅੱਛਾ, ਜੇ ਦੋ ਪਰਿਵਾਰਾਂ ਦੇ ਵਿੱਚ ਵੀ ਉਸ ਤਰ੍ਹਾਂ ਦੀ ਬਿਰਤੀ ਆ ਗਈ ਤੇ ਅੰਮ੍ਰਿਤਾ ਦੀ ਪ੍ਰਾਪਤੀ ਹੈ, ਇਹ ਅੰਮ੍ਰਿਤਾ ਦੀ ਪ੍ਰਾਪਤੀ ਹੈ ਵੀ ਉਹਨੇ ਸਮਾਜ ਨੂੰ ਬਦਲਿਆ। ਹਾਂ,
ਇਹ ਗਿੱਦੜਬਾਹੇ 'ਚ ਤੁਸੀਂ ਇੱਕ ਨਾਮ ਮਿਸ ਕਰ ਗਏ, ਜਿਹੜਾ ਬਰਾੜ ਹੋਣਾਂ ਨੇ ਕਾਗਜ਼ ਵਾਪਸ ਲੈ ਲਏ। ਕਹਿੰਦੇ ਵੀ ਟਰਾਲੀ ਉਹ ਵੀ ਭਰੀ ਬੈਠੇ ਆ, ਉਹ ਟਰਾਲੀ ਦੇ ਵਿੱਚ ਕਿਹੜੇ ਕੈਂਡੀਡੇਟ ਨੂੰ ਚੜਾਉਂਦੇ ਆ, ਸਮੀਕਰਨ ਹਿੱਲ ਜਾਣੇ ਆ। ਬੇਸ਼ੱਕ ਕਹਿੰਦੇ ਕਾਗਜ਼ ਵਾਪਸ ਲੈ ਲਏ, ਪਰ ਹਜੇ ਵੀ ਉਸੇ ਇਲਾਕੇ ਦੇ ਵਿੱਚ ਆ, ਸਮੀਕਰਨ ਹਿਲਾ ਸਕਦੇ।
ਦੇਖੋ ਜਦੋਂ ਤੁਸੀਂ ਮਨਪ੍ਰੀਤ ਤੋਂ ਪਹਿਲਾਂ ਅਗਰ ਉਹ ਉਸ ਏਰੀਏ ਦੇ ਵਿੱਚ ਜਾਂਦੇ ਹੋ ਨਾ, ਤਾਂ parkash singh badal ਨੂੰ ਜੇ congress ਵੱਲੋਂ ਕੋਈ ਟੱਕਰ ਦਿੰਦਾ ਹੁੰਦਾ ਸੀ ਤਾਂ ਸਰਦਾਰ ਜਗਮੀਤ ਸਿੰਘ ਬਰਾੜ ਤੇ। ਚੋਣ ਨਹੀਂ ਉਹ ਜਿੱਤ ਸਕੇ, ਵਿਧਾਨ ਸਭਾ ਚੋਣ ਉਹ ਨਹੀਂ ਜਿੱਤ ਸਕੇ, ਪਰ ਸਰਦਾਰ parkash singh badal ਨੂੰ ਕਾਫੀ ਹੱਦ ਤੱਕ ਚੋਣ 'ਚ ਫਸਾ ਕੇ ਰੱਖ ਦਿੱਤੇ। ਤੇ ਜਗਮੀਤ ਸਿੰਘ ਬਰਾੜ ਇੱਕ ਇੱਦਾਂ ਦਾ ਨਾਮ ਹੈ ਜਿਸ ਦੇ ਕੋਲ ਕਿਰਦਾਰ ਵੀ ਹੈ, ਜਿਸ ਦੇ ਕੋਲ ਗੁਫਤਾਰ ਵੀ ਹੈ ਤੇ ਜਿਸ ਦੇ ਕੋਲ ਦਸਤਾਰ ਵੀ ਹੈ। ਠੀਕ ਹੈ ਨਾ? ਉਸ ਬੰਦੇ ਦੇ ਉੱਤੇ ਅੱਜ ਤੱਕ ਇੱਦਾਂ ਦਾ ਕੋਈ ਐਲੀਗੇਸ਼ਨਸ ਨਹੀਂ ਹੈਗਾ ਜਿਹਾ ਜਿਹਾ ਆਮ ਬਹੁਤੇ ਪੋਲੀਟੀਕਲ ਨੇਤਾਵਾਂ ਦੇ ਉੱਤੇ ਲੱਗਦਾ। ਸੋ ਜਗਮੀਤ ਬਰਾੜ ਇੱਕ ਉੱਥੇ ਡਿਸਾਈਡਿੰਗ ਫੈਕਟਰ ਹੈਗਾ। ਜਗਮੀਤ ਸਿੰਘ ਬਰਾੜ ਦੇ ਕੋਲ ਕਾਫੀ ਉੱਥੇ ਲੋਕਾਂ ਦਾ ਹੈਗਾ। ਤੇ ਜਗਮੀਤ ਸਿੰਘ ਬਰਾੜ ਦਾ ਲੇਕਿਨ ਜਿਹੜਾ ਵੋਟ ਬੈਂਕ ਹੈ ਉਹ ਦੋ ਪ੍ਰਕਾਰ ਦਾ। ਇੱਕ ਤਾਂ ਉਹਨਾਂ ਦੀ ਪੰਥਕ ਛਵੀ ਕਰਕੇ ਵੀ ਉਹਨਾਂ ਕੋਲ ਵੋਟ ਬੈਂਕ ਹੈਗਾ, ਇੱਕ ਉਹ congress ਦੇ ਵਿੱਚ ਕਾਫੀ ਲੰਬਾ ਸਮਾਂ ਸਰਵਿਸ ਕੀਤੀ ਉਹਨਾਂ ਨੇ, ਉਹਨਾਂ ਕੋਲ ਕਾਂਗਰਸੀ ਵੋਟ ਬੈਂਕ ਵੀ ਹੈ। ਹੁਣ ਜਗਮੀਤ ਸਿੰਘ ਬਰਾੜ ਦਾ ਜਿਹੜਾ ਵੋਟ ਬੈਂਕ ਹੈ, ਮੈਂ ਤੁਹਾਨੂੰ ਤਾਂ ਹੀ ਸੁਖਰਾਜ ਦੀ ਗੱਲ ਕਰ ਰਿਹਾ ਸੀ। ਜਗਮੀਤ ਸਿੰਘ ਬਰਾੜ ਵੀ ਆਪਣਾ ਵੋਟ ਬੈਂਕ ਮੇਰਾ ਖਿਆਲ ਆ ਜੋ ਸੁਖਰਾਜ ਸਿੰਘ ਹੋਰਾਂ ਦੀ ਟਰਾਲੀ 'ਚ ਚੜ੍ਹਾ ਕੇ ਵੱਧ ਸੇਫ ਮਹਿਸੂਸ ਕਰਨਗੇ। ਇਹੀ ਕਾਰਨ ਹੈ
ਵੀ ਕਿਤੇ ਟਰਾਲੀ ਕਿਸੇ ਪੱਕੇ ਬੰਦੇ ਵੱਲ ਤੋਰਤੀ, ਮੁੜ ਕੇ ਟਰਾਲੀ ਮੁੜੇ ਨਾ ਹੈ, ਇਹੋ ਜਿਹੇ ਬੰਦੇ ਕੋਲੇ ਟਰਾਲੀ ਭੇਜਣੀ ਵੀ ਮੁੜ ਆਵੇ,
ਮੁੜ ਆਵੇ ਟਰਾਲੀ। ਆਪਾਂ ਜੇ ਪਿੰਡ 'ਚ ਵੀ ਉਧਾਰੀ ਵੀ ਕਿਸੇ ਨੂੰ ਟਰਾਲੀ ਦਿੰਦੇ ਹਾਂ ਤਾਂ ਦੇਖ ਕੇ ਦਿੰਦੇ ਹਾਂ ਵੀ ਮੁੜ ਆਏਗੀ ਨਾ, ਇਹ ਤਾਂ ਫਿਰ ਬਹੁਤ ਵੱਡੀ ਟਰਾਲੀ ਹੈ ਯਾਰ ਵੋਟਰਾਂ ਵਾਲੀ। ਹਾਂ, ਇਹਦਾ ਸੇਫ ਹੀ ਚਾਹੀਦੀ ਹੈ।
ਸੇਫ ਹੀ ਚਾਹੀਦੀ। ਤੁਸੀਂ ਇਹ ਮੰਨਦੇ ਹੋ ਕਿ ਕੁਝ ਦਿਨਾਂ ਦੇ ਵਿੱਚ ਮਤਲਬ ਚਾਰ ਕੋਣਾ ਮੁਕਾਬਲਾ ਹੋ ਸਕਦਾ, ਫਿਲਹਾਲ ਤਿੰਨਾਂ 'ਚ ਸਖਤ ਮੁਕਾਬਲਾ ਬਣਿਆ ਹੋਇਆ, ਡਿੰਪੀ ਨੂੰ ਥੋੜ੍ਹਾ ਜਿਹਾ ਐਜ ਤੁਸੀਂ ਮੰਨਦੇ ਹੋ ਵੀ ਹੈਗਾ ਗਾ।
ਜੀ ਬਿਲਕੁਲ।
ਚੱਲੀਏ ਡੇਰੇ ਬਾਬੇ ਨਾਨਕ, ਉੱਥੇ ਦਾ ਕੀ ਮਾਹੌਲ ਆ? ਕਿਉਂਕਿ ਲੀਡਰਾਂ ਨਾਲ ਵੀ ਤੁਹਾਡੀ ਗੱਲ ਹੁੰਦੀ, ਲੋਕਾਂ ਨਾਲ ਵੀ ਹੁੰਦੀ, ਤੇ ਐਨਾਲਾਈਜ਼ ਕੀ ਕਰ ਰਹੇ ਹੋ ਸਾਰੀ ਕਵਰੇਜ ਨੂੰ, ਲੀਡਰਾਂ ਦੇ ਬਿਆਨਾਂ ਨੂੰ, ਕੀ ਲੱਗਦਾ ਵੀ ਕੌਣ ਉੱਥੇ ਹੜਬੜਾਇਆ ਹੋਇਆ?
ਜਿਸ ਤੱਕ ਡੇਰੇ ਦਾ ਸੰਬੰਧ ਹੈ ਨਾ, ਡੇਰਾ ਬਾਬਾ ਨਾਨਕ ਦਾ, ਉਹ ਮਾਲਵੇ ਔਰ ਮਾਝੇ ਨੂੰ ਨਾ ਤੁਸੀਂ ਬਿਲਕੁਲ ਵੱਖਰੇ ਰੂਪਾਂ 'ਚ ਦੇਖੋ।
ਹਾਂ,
ਮਾਝਾ ਜਿਹੜਾ ਉਹ ਹੋਰ ਪ੍ਰਕਾਰ ਰਿਐਕਟ ਕਰਦਾ ਤੇ ਮਾਲਵਾ ਹੋਰ ਪ੍ਰਕਾਰ ਰਿਐਕਟ ਕਰਦਾ।
ਹੂੰ ਬਿਲਕੁਲ।
ਮਾਲਵਾ ਮਤਲਬ ਕਿ ਬਹੁਤ ਵਾਰੀ ਸਰਕਾਰਾਂ ਦੇ ਖਿਲਾਫ ਜਾ ਕੇ ਦਿੰਦਾ, ਪਰ ਮਾਝਾ ਜਿਹੜਾ ਹੈਗਾ ਨਾ ਉਹ ਲਗਭਗ ਸਰਕਾਰਾਂ ਦੀ ਪੈੜ 'ਚ ਪੈੜ ਧਰਨਾ ਜਾਣਦਾ।
ਹੂੰ ਹੂੰ ਹੂੰ
ਇਹ ਮਾਝੇ ਔਰ ਦੁਆਬੇ ਦੀ ਖਾਸੀਅਤ ਹੈ।
ਹੂੰ
ਮਾਲਵਾ ਇਸ ਤੋਂ ਕਈ ਵਾਰੀ ਉਲਟ ਚਲਿਆ ਜਾਂਦਾ।
ਹੂੰ
ਤੇ ਜਿੱਥੇ ਤੱਕ ਮਾਝੇ ਦਾ ਸੰਬੰਧ ਹੈ, ਮਾਝੇ ਦੇ ਵਿੱਚ ਵੀ ਇਸ ਟਾਈਮ ਤਿੰਨ ਧਿਰੀ ਮੁਕਾਬਲਾ ਹੈ।
ਹੂੰ
ਉੱਥੇ congress ਵੱਲੋਂ ਆਪਣੇ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦੇ ਪਤਨੀ ਨੇ ਬੀਬੀ ਜਤਿੰਦਰ ਕੌਰ ਰੰਧਾਵਾ ਜੀ, ਤੇ aam adami party ਵੱਲੋਂ ਗੁਰਦੀਪ ਸਿੰਘ ਰੰਧਾਵਾ ਨੇ, ਤੇ ਆਪਣੇ BJP ਵੱਲੋਂ ਨੇ ਰਵੀ ਕਰਨ ਸਿੰਘ ਕਾਹਲੋਂ।
ਜੀ ਰੰਧਾਵਾ ਹੂੰ BJP ਜੀ।
ਜਿੱਥੇ ਤੱਕ ਮੁਕਾਬਲੇ ਦਾ ਸੰਬੰਧ ਹੈ, ਦੇਖੋ ਮੁਕਾਬਲਾ ਅੱਜ ਦੇ ਦਿਨ 'ਚ ਉੱਥੇ ਨਾ ਦੋ ਪਾਸੜ ਲੱਗ ਰਿਹਾ।
ਹੂੰ ਹੂੰ
ਰਵੀ ਕਰਨ ਸਿੰਘ ਕਾਹਲੋਂ ਥੋੜ੍ਹਾ ਜਿਹਾ ਉੱਥੇ ਪਿੱਛੇ ਚੱਲ ਰਹੇ ਨੇ। ਜੇ 2022 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕਰੀ ਜਾਵੇ ਤਾਂ ਉੱਥੇ ਭਾਜਪਾ ਦਾ ਜਿਹੜਾ ਕੈਂਡੀਡੇਟ ਸੀ ਉਹਨੂੰ 1900 ਵੋਟ ਪਈ ਸੀ।
ਹੂੰ ਹੂੰ
ਸੋ ਭਾਜਪਾ ਪਾ ਉੱਥੇ ਵੋਟ ਬੈਂਕ ਹੈ ਨਹੀਂ। ਹੁਣ ਹੈਗਾ ਵੋਟ ਬੈਂਕ ਉੱਥੇ ਰਵੀ ਕਰਨ ਸਿੰਘ ਕਾਹਲੋਂ ਦਾ, ਪਰ ਰਵੀ ਕਰਨ ਸਿੰਘ ਕਾਹਲੋਂ ਵੱਲ ਦੇਖਦੇ ਹੋ ਤਾਂ ਉਹਨਾਂ ਨੂੰ ਉੱਥੇ ਲਗਭਗ 50,000 ਵੋਟ ਪਈ ਸੀ akali dal ਵੱਲੋਂ, ਤੇ ਉਹ ਮੇਰਾ ਖਿਆਲ ਮਹਿਜ 6-700 ਵੋਟ ਦੇ ਨਾਲ ਹਾਰੇ ਸੀ ਉਤੋਂ ਰੰਧਾਵਾ ਸਾਹਿਬ ਤੋਂ। ਸੋ ਉੱਥੇ ਮੁਕਾਬਲਾ ਸਖਤ ਰਹੇਗਾ। ਜਿੱਥੇ ਤੱਕ ਐਜ ਦੀ ਗੱਲ ਹੈ, ਉੱਥੇ ਵੀ ਇੱਕ ਗਿੱਦੜ ਸਿੰਘੀ ਹੈ ਜਿਹੜੀ ਹੈਗੀ ਨਾ, ਉਹ ਪਈ ਆ ਸੁੱਚਾ ਸਿੰਘ ਲੰਗਾਹ ਦੇ ਕੋਲ। ਸੁੱਚਾ ਸਿੰਘ ਲੰਗਾਹ ਕਾਫੀ 5-7 ਸਾਲਾਂ ਤੋਂ ਵਿਚਾਰਾ ਕਿਸੇ ਕਾਰਨ ਕਰਕੇ ਬਾਹਰ ਬੈਠਾ ਸੀ akali dal ਤੋਂ।
ਕਿਸੇ ਕਾਰਨ ਕਰਕੇ, ਬਿਲਕੁਲ।
ਚਲੋ ਹੁਣ ਕਾਰਨ ਲੋਕਾਂ ਨੂੰ ਪਤਾ, ਆਪਾਂ ਕਾਹਨੂੰ ਡਿਸਕਲੋਜ਼ ਕਰਨੀ ਹੈ ਗੱਲਾਂ ਸਾਰੀਆਂ। ਉਹ ਕਿਸੇ ਕਾਰਨ ਕਰਕੇ ਬਾਹਰ ਬੈਠਾ ਸੀ ਤੇ ਉਹਦੀ ਹੋ ਗਈ ਵਾਪਸੀ। ਰੰਧਾਵੇ ਨੂੰ ਜਿਤਾਉਣ ਵਾਸਤੇ, ਗੁਰਦੀਪ ਸਿੰਘ ਰੰਧਾਵੇ ਨੂੰ ਜਿਤਾਉਣ ਵਾਸਤੇ ਉਨਾ ਜ਼ੋਰ ਭਗਵੰਤ ਸਿੰਘ ਮਾਨ ਦਾ ਨਹੀਂ ਲੱਗਿਆ ਵਾ, ਉਨਾ ਜ਼ੋਰ ਉੱਥੇ ਕੁਲਦੀਪ ਸਿੰਘ ਧਾਲੀਵਾਲ ਦਾ ਨਹੀਂ ਲੱਗਿਆ ਵਾ, ਉਨਾ ਜ਼ੋਰ ਉੱਥੇ ਲਾਲਜੀਤ ਸਿੰਘ ਭੁੱਲਰ ਦਾ ਨਹੀਂ ਲੱਗਿਆ ਵਾ, ਜਿੰਨਾ ਸੁੱਚਾ ਸਿੰਘ ਲੰਗਾਹ ਦਾ ਲੱਗਿਆ ਵਾ। ਉਸ ਦੇ ਦੋ ਕਾਰਨ ਨੇ। ਪਹਿਲਾ ਕਾਰਨ ਤੇ ਇਹ ਆ ਵੀ ਜੋ ਸੁੱਚਾ ਸਿੰਘ ਲੰਗਾਹ ਸੋਚਦਾ ਵੀ ਜਿਹੜਾ ਮੇਰੇ ਨਾਲ ਐਪੀਸੋਡ ਹੋਇਆ ਟੋਟਲ ਦਾ ਟੋਟਲ, ਉਹਦੇ ਪਿੱਛੇ ਟੋਟਲ ਦਾ ਟੋਟਲ ਹੱਥ ਸੁਖਜਿੰਦਰ ਸਿੰਘ ਰੰਧਾਵੇ ਹੋਰਾਂ ਦਾ ਸੀ। ਠੀਕ ਹੈ ਨਾ? ਸੋ ਉਹ ਵੱਡਾ ਦੁਸ਼ਮਣ ਮੰਨਦੇ ਨੇ। ਤੇ ਉਸ ਤੋਂ ਬਾਅਦ akali dal ਦੇ ਵਿੱਚ ਉਹਦੀ ਐਂਟਰੀ ਜਿਹਨੇ ਰੋਕੀ, ਉਹ ਹੈਗਾ ਸੀ ਰਵੀ ਕਰਨ ਸਿੰਘ ਕਾਹਲੋਂ। ਜਦੋਂ ਤੱਕ ਰਵੀ ਕਰਨ ਸਿੰਘ ਕਾਹਲੋਂ akali dal 'ਚ ਬੈਠਾ ਰਿਹਾ, ਸੁੱਚਾ ਸਿੰਘ ਲੰਗਾਹ ਨੂੰ ਕਿਸੇ ਨੇ ਨੇੜੇ ਦਫ਼ਤਰ ਦੇ ਨੇੜੇ ਨੂੰ ਵੀ ਨਹੀਂ ਲੰਘਣ ਦਿੱਤਿਆ। ਤੇ ਹੁਣ ਤੇ ਦੋਵੇਂ ਦੁਸ਼ਮਣ ਨੇ, ਇੱਕ ਨੇ akali dal 'ਚੋਂ ਬਾਹਰ ਰੱਖਿਆ, ਦੂਜੇ ਨੇ ਉਹਨੂੰ ਪੋਲਿਟਿਕਸ 'ਚੋਂ ਹੀ ਬਾਹਰ ਕਰ ਦਿੱਤਾ।
ਦੁਸ਼ਮਣ ਦੋਵੇਂ ਇਕੱਠੇ ਹੋ ਗਏ ਹੈ, ਰਡਾਰ ਤੇ ਨੇ ਹੁਣ ਲੰਗਾਹ ਸਾਹਿਬ।
ਲੰਗਾਹ ਸਾਹਿਬ ਦੀ ਉਹ ਰਡਾਰ ਤੇ ਨੇ, ਤੇ ਲੰਗਾਹ ਸਾਹਿਬ ਜਿੱਥੇ ਤੱਕ ਹਾਲਾਤ ਇਹ ਆ ਵੀ ਉਹ ਗੁਰਦੀਪ ਸਿੰਘ ਰੰਧਾਵੇ ਦੀ ਖੁੱਲ੍ਹ ਕੇ ਮਦਦ ਤੇ ਆ ਗਏ ਨੇ। ਭਾਵੇਂ ਕਿ akali dal ਤਿੰਨੇ ਚਾਰੇ ਸੀਟਾਂ ਦੇ ਉੱਤੇ ਬਹੁਤ ਸਾਇਲੈਂਟ ਬੈਠਾ ਜੇ, ਬਹੁਤ ਖੁੱਲ੍ਹ ਕੇ ਕਿਸੇ ਨਾਲ ਗੱਲ ਨਹੀਂ ਕਰਦਾ। ਇੱਕੋ ਹਲਕਾ ਏ ਡੇਰਾ ਬਾਬਾ ਨਾਨਕ, ਜਿੱਥੇ ਸ਼੍ਰੋਮਣੀ akali dal ਦਾ ਸਿਪਾਹੀ, ਸ਼੍ਰੋਮਣੀ akali dal ਦਾ ਜਰਨੈਲ aam adami party ਦੇ ਬੇੜੇ 'ਚ ਤੁਲਣ ਨੂੰ ਤਿਆਰ ਹੈ।
ਤੇ ਉਹੀ ਗੱਲ ਫਿਰ ਟਰਾਲੀ ਵਾਲੀ ਆ ਗਈ ਵੀ ਉੱਥੋਂ ਟਰਾਲੀ ਮੋੜ ਆਊ ਹੈ।
ਗੁਰਦੀਪ ਸਿੰਘ ਰੰਧਾਵੇ ਤੋਂ ਟਰਾਲੀ ਵਾਪਸ ਆਉਣ ਦੀ ਸੰਭਾਵਨਾ ਹੈ। ਤੇ ਉੱਥੇ ਇੱਕ ਨਾਮ ਹੋਰ ਹੈ ਕਰਨ ਜੀ ਡੇਰੇ ਬਾਬਾ ਨਾਨਕ ਦੇ ਵਿੱਚ, ਉਹ ਆ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ। ਜਿਹੜਾ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰਾ ਹੈ ਨਾ ਮੁੰਡਾ, ਉਹ ਯੰਗ ਮੁੰਡਾ ਹੈ ਤੇ ਉਹ ਵੀ ਵਧੀਆ ਵੋਟ ਬੈਂਕ ਰੱਖਦਾ।
ਤੇ ਉਹਦੀ ਵੀ ਦੋਵਾਂ ਨਾਲ ਵੀ ਕਹਿੰਦੇ ਰਵੀ ਕਰਨ ਨਾਲ ਬਣਦੀ ਆ ਉਹਦੀ, ਪਰ ਉਹ ਵੀ ਰਵੀ ਕਰਨ ਵਾਲੇ ਪਾਸੇ ਤੁਰਨ ਦੀ ਬਜਾਏ ਉਹ ਵੀ ਗੁਰਦੀਪ ਸਿੰਘ ਰੰਧਾਵੇ ਵਾਲੇ ਪਾਸੇ ਤੁਰ ਰਿਹਾ। ਅੰਦਰ ਤੋਂ ਬਹੁਤ ਪੁਖਤਾ ਗੱਲ ਹੈ ਇਹ ਸਰੋਤਾਂ ਤੋਂ ਕਿ ਉਹ ਵੀ ਉੱਧਰ ਤੁਰ ਰਿਹਾ। ਉਹਦਾ ਕਾਰਨ ਇਹ ਆ ਕਿ ਉਹਦੀ ਭਗਵੰਤ ਸਿੰਘ ਮਾਨ ਨਾਲ ਕਾਫੀ ਜ਼ਿਆਦਾ ਕਲੋਜ਼ ਰਿਹਾ ਤੇ ਉਹਨੇ aam adami party 'ਚ ਕੰਮ ਵੀ ਕੀਤਾ ਤੇ ਕੁਲਦੀਪ ਧਾਲੀਵਾਲ ਨੂੰ ਉਹ ਅਕਸਰ ਆਪਣਾ ਨਿੱਜੀ ਮਿੱਤਰ ਕਹਿੰਦਾ। ਅਗਰ ਉਹ ਦੋਵੇਂ ਬੰਦੇ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਤੇ ਸੁੱਚਾ ਸਿੰਘ ਲੰਗਾਹ ਆਪਣੇ ਵਰਕਰਾਂ ਨੂੰ ਗੁਰਦੀਪ ਸਿੰਘ ਰੰਧਾਵੇ ਦੀ ਟਰਾਲੀ ਦੇ ਵਿੱਚ ਚੜ੍ਹਾ ਦਿੰਦੇ ਨੇ, ਤਾਂ ਉੱਥੇ ਉਹਦੇ ਕੋਲ ਐਜ ਹੈਗਾ।
ਐਜ ਹੈਗਾ। ਅੱਜ ਮਤਲਬ ਆਪਾਂ ਦੋ ਸੀਟਾਂ ਦੀ ਗੱਲ ਕੀਤੀ, ਤੁਸੀਂ ਦੋਹਾਂ ਸੀਟਾਂ ਦਾ ਐਜ aam adami party ਵੱਲ ਨੂੰ ਮੋੜਤਾ, ਕਿਤੇ ਲੋਕ ਕਮੈਂਟ 'ਚ ਕਹਿਣ ਨਾ ਲੱਗ ਪੈਣ ਵੀ ਇਹ ਤਾਂ ਝਾੜੂ ਵਾਲੇ ਨੇ ਬਾਈ, ਉਹਨਾਂ ਦੇ ਹੱਕ ਦੀ ਗੱਲ ਕਰਦੇ ਆ।
ਹਾਂਜੀ, ਦੇਖੋ ਗੱਲ ਇਹ ਆ ਬਾਈ ਜੀ, ਪ੍ਰਤੱਖ ਨੂੰ ਪ੍ਰਮਾਣ ਕੀ ਆ, 23 ਤਰੀਕ ਨੂੰ ਪਤਾ ਲੱਗ ਜਾਏਗਾ। ਅਜੇ ਆਪਾਂ ਇਹ ਕਿਹਾ ਵੀ ਐਜ ਆ, 20 ਤਰੀਕ ਤੱਕ ਸਮੀਕਰਨ ਬਦਲ ਵੀ ਸਕਦਾ।
ਹਾਂ, ਬਦਲਣਗੇ। ਆਪਾਂ 20 ਤਰੀਕ ਨੂੰ ਇੱਕ ਹੋਰ ਐਪੀਸੋਡ ਕਰਾਂਗੇ, ਬਦਲੇ ਹੋਏ ਸਮੀਕਰਨਾਂ ਬਾਰੇ ਗੱਲ ਕਰਾਂਗੇ।
ਬਿਲਕੁਲ ਬਿਲਕੁਲ ਕਰਾਂਗੇ। ਜਿਸ ਟਾਈਮ ਚਾਰਾਂ ਸੀਟਾਂ ਦਾ ਰਿਜ਼ਲਟ ਵੀ ਆ ਗਿਆ, ਆਪਾਂ ਉਸ ਸਮੇਂ ਵੀ ਇੱਕ ਗੱਲ ਕਰਾਂਗੇ ਵੀ ਆਪਾਂ ਕਿੱਥੇ ਕੁ ਤੱਕ ਸਹੀ ਸੀ, ਕਿੱਥੇ ਕੁ ਤੱਕ ਨਹੀਂ।
ਹਾਂ, ਨਹੀਂ, ਤੁਹਾਡੇ ਤਜਰਬੇ ਤੇ ਕੋਈ ਸ਼ੱਕ ਨਹੀਂ। ਤੁਸੀਂ ਆਹ 2024 ਵਾਲਾ ਵੀ ਕਿਹਾ ਸੀ, 13 ਚੋਂ ਜੋ ਤੁਸੀਂ 13 ਸੀਟਾਂ ਦਾ ਕਿਹਾ, ਐਜ਼ it is ਉਹੀ ਰਿਜ਼ਲਟ ਨਿਕਲਿਆ। ਪਹਿਲਾਂ ਲੋਕਾਂ ਨੇ ਕਮੈਂਟ ਕੀਤੇ ਸੀ, ਪਰ ਉਸ ਦਿਨ ਲੋਕੀ ਕਹਿੰਦੇ ਕਿ ਨਹੀਂ ਬਾਈ ਦਾ ਤਜਰਬਾ ਹੈਗਾ, ਤੇ ਹੁਣ ਤੁਹਾਡਾ ਤਜਰਬਾ ਇਹ ਕਹਿ ਰਿਹਾ ਕਿ ਐਜ aam adami party ਦਾ ਹਿੱਸੇ ਆ।
ਹਾਂ, ਅੱਜ ਐਜ
ਅੱਜ ਜਿਹੜਾ ਐਜ ਆ ਡੇਰਾ ਬਾਬਾ ਨਾਨਕ ਤੇ ਗਿੱਦੜਬਾਹੇ ਤੋਂ aam adami party ਅੱਪ ਜਾ ਰਹੀ ਆ। ਇਹਨਾਂ 7 ਦਿਨਾਂ 'ਚ ਕੁਝ ਵੀ ਹੋ ਸਕਦਾ, ਕਿਉਂਕਿ ਸਾਰੇ ਵੱਡੇ ਖਿਡਾਰੀ ਨੇ।
ਕੁਛ ਵੀ ਹੋ ਸਕਦਾ। ਵੱਡੇ ਖਿਡਾਰੀ ਵੀ ਆ ਕਰਨ ਜੀ, ਜਿਹੜੀਆਂ ਚੋਣਾਂ ਨੇ ਨਾ, ਉਹ ਤਾਂ ਇੱਕ ਰਾਤ ਪਹਿਲਾਂ ਵੀ ਬਦਲ ਜਾਂਦੀਆਂ ਨੇ। ਕੋਈ ਵੱਡੀ ਗਲਤੀ ਕਰ ਜਾਵੇ ਨਾ ਕੋਈ ਪਾਰਟੀ, ਕੋਈ ਆਪਣਾ ਉੱਥੇ ਦਾ ਕੈਂਡੀਡੇਟ, ਤਾਂ ਇੱਕ ਇੱਕ ਰਾਤ ਪਹਿਲਾਂ ਵੀ ਬਦਲ ਜਾਂਦੀਆਂ ਨੇ। ਪਰ ਅੱਜ ਦੀ ਦਿਹਾੜੀ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਐਜ ਆ ਦੋਵੇਂ ਸੀਟਾਂ ਤੇ ਉਹ aam adami party ਕੋਲ ਆ ਤੇ ਉਹਨਾਂ ਵਾਸਤੇ ਇਹ ਸੁਖਦ ਖਬਰ।
ਉਹ ਵੱਡੀ ਗੱਲ ਇਹ ਕਹਿੰਦੇ ਵੀ ਜਿਹੜੇ ਵੱਡੇ ਲੀਡਰ ਲੜ ਰਹੇ ਨੇ ਚੋਣ ਇਸ ਵੇਲੇ, ਬ੍ਰਹਮਾਸਤਰ ਸਾਂਭੀ ਬੈਠੇ ਆ, ਕਹਿੰਦੇ ਵੀ ਚੋਣਾਂ ਤੇ ਲਾਗੇ ਜਾ ਕੇ ਛੱਡਾਂਗੇ। ਤੁਹਾਡੇ ਵਾਲੀ ਗੱਲ ਆ, ਮਾਹੌਲ ਚੇਂਜ
ਚੇਂਜ ਹੋ ਸਕਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਕੋਈ ਦਾਰਾ। ਬਹੁਤ ਬਹੁਤ ਸ਼ੁਕਰੀਆ ਤੁਸੀਂ ਗੱਲਬਾਤ ਕੀਤੀ। ਸੋ ਬਾਈ ਹਰਵਿੰਦਰ ਨਾਲ ਗੱਲ ਕਰ ਰਹੇ ਸੀਗੇ, ਜ਼ਿਮਨੀ ਚੋਣਾਂ ਨੇ ਪੂਰਾ ਮਾਹੌਲ ਬਣਿਆ ਹੋਇਆ, ਤੁਸੀਂ ਵੀ ਇੰਟਰਸਟ ਨਾਲ ਦੇਖ ਰਹੇ ਹੋ ਕਿ ਲੀਡਰ ਕਿਹੜੇ ਹਿਸਾਬ ਦੇ ਨਾਲ ਇੱਕ ਦੂਜੇ ਟਿੱਪਣੀਆਂ ਕਰ ਰਹੇ, ਕੀ ਉਹਨਾਂ ਟਿੱਪਣੀਆਂ ਦੇ ਮਾਇਨੇ ਨਿਕਲਦੇ ਨੇ ਤੇ ਲੋਕ ਕੀ ਸੋਚ ਰਹੇ ਆ, ਕਿਹੜੇ ਲੀਡਰ ਦੀ ਕਿਹੜੀ ਚੀਜ਼ ਤਾਕਤਵਰ ਹੈ, ਕਿਹੜੀ ਘੱਟ ਤਾਕਤਵਰ ਹੈ। ਟਰਾਲੀਆਂ ਦੀ ਵੀ ਗੱਲ ਅਸੀਂ ਕਰ ਲਈ ਵੀ ਕਿਹੜੀ ਟਰਾਲੀ ਵਾਪਸ ਮੁੜੂ ਜਾਂ ਉਹ ਟਰਾਲੀਆਂ ਕਿਹਦੀ ਜਿੱਤ ਦੀ ਜਿਹੜਾ ਹੈ ਉਹ ਇਸ਼ਾਰਾ ਕਰ ਰਹੀਆਂ ਨੇ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।